ਪੰਜਾਬ ਸਰਕਾਰ ਦੀ ਵਾਅਦਾ ਖਿਲਾਫ ਲਗਾਇਆ ਰੋਸ ਮਾਰਚ ਧਰਨਾ। ਮੈਡੀਕਲ ਪੈ਼੍ਕਟੀਸਨਰਜ ਐਸੋਸੀਏਸਨ ਪੰਜਾਬ ਰਜਿਸਟਰ 295, ਡੇਰਾ ਬਾਬਾ ਨਾਨਕ।
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੈਡੀਕਲ ਪੈ਼੍ਕਟੀਸਨਰਜ ਪੰਜਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਨਹੀਂ ਸਾਹਿਬ ਜੀ। ਚਲੋ। ਯਾਰ, ਡੇਰੇ ਬਾਬੇ ਨਾਨਕ ਦੇ ਉੱਤੇ ਹੀ ਸੜਕ ਆਉਂਦੀ ਆ ਗਾੜੀ ਚੌਂਕ।
ਹੈਲੋ। ਰੋਕੋ। ਸਰਕਾਰ ਮੁਰਦਾਬਾਦ!
ਜਿੰਦਾਬਾਦ!
ਮੈਡੀਕਲ ਪੈ਼੍ਕਟੀਸਨਰਜ ਪੰਜਾਬ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਮੈਡੀਕਲ ਪੈ਼੍ਕਟੀਸਨਰਜ ਪੰਜਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮੈਡੀਕਲ ਪੈ਼੍ਕਟੀਸਨਰਜ ਪੰਜਾਬ ਜਿੰਦਾਬਾਦ!
ਜਿੰਦਾਬਾਦ!
ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੈਡੀਕਲ ਪੈ਼੍ਕਟੀਸਨਰਜ ਪੰਜਾਬ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਮੈਡੀਕਲ ਪੈ਼੍ਕਟੀਸਨਰਜ ਪੰਜਾਬ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਭਗਵੰਤ ਸਿੰਘ ਮਾਨ ਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਭਗਵੰਤ ਸਿੰਘ ਮਾਨ ਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਭਗਵੰਤ ਸਿੰਘ ਮਾਨ ਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
Accessibility.
Punjab ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਐਮਪੀਏਪੀ ਐਮਪੀ, ਐਮਪੀ
ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭਗਵੰਤ ਮਾਨ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੜਦੇ ਲੋਕ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਡਾਕਟਰ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਐਮਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ, ਸਾਰੇ ਪੰਜਾਬ ਦੇ ਵਾਸੀ ਵੀ ਸੁਣਦੇ ਆ। ਜਦੋਂ ਅੱਤਵਾਦ ਦਾ ਦੌਰ ਸੀ, ਸਰਕਾਰੀ ਡਾਕਟਰ ਸ਼ਾਇਦ ਦੁੱਖ ਨਾਲ ਕਹਿਣਾ ਪੈਂਦਾ ਹੈ, ਕਰੋਨਾ ਦੇ ਚੱਕਰ ਵਿੱਚ ਕਿਸੇ ਵੀ ਸਰਕਾਰੀ ਡਾਕਟਰ ਨੇ ਕਿਸੇ ਮਰੀਜ਼ ਦੀ ਬਾਂਹ ਨਹੀਂ ਫੜੀ। ਲੋਕਾਂ ਦੇ ਨਾਲ, ਜਿਨ੍ਹਾਂ ਦੀਆਂ ਵੋਟਾਂ ਨਾਲ ਤੁਸੀਂ ਸੱਤਾ ਲਿਆਉਂਦੇ ਹੋ, ਅਬ ਦੁੱਖ ਹੁੰਦਾ ਹੈ, ਜ਼ਬਾਨ ਕਰਕੇ ਵਿਸ਼ਵਾਸ ਪਾ ਕੇ ਵਿਸ਼ਵਾਸਘਾਤ ਕਰ ਜਾਂਦੇ ਆ। ਇਸ ਕਰਕੇ ਅੱਜ ਅਸੀਂ ਐਲਾਨ ਕਰਦੇ ਜ਼ਿਲ੍ਹਾ ਗੁਰਦਾਸਪੁਰ 'ਚ ਅਸੀਂ ਆਪਣੇ ਬੰਦੇ ਦੀ ਡਟ ਕੇ ਵਿਰੋਧਤਾ ਕਰਾਂਗੇ।
ਚਲੋ ਯਾਰ, ਡੇਰੇ ਬਾਬੇ ਨਾਨਕ ਦੇ ਉੱਤੋਂ ਹੀ ਸੜਕ ਆਉਂਦੀ ਆ ਗਾੜੀ ਚੌਂਕ।
ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ, ਪੰਜਾਬ ਸਰਕਾਰ।
ਐਮਪੀਏਪੀ
ਜਿੰਦਾਬਾਦ। ਮੈਡੀਕਲ ਪੈ਼੍ਕਟੀਸਨਰਜ ਐਸੋਸੀਏਸਨ ਪੰਜਾਬ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮੈਡੀਕਲ ਪੈ਼੍ਕਟੀਸਨਰਜ ਐਸੋਸੀਏਸਨ ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੈਡੀਕਲ ਪੈ਼੍ਕਟੀਸਨਰਜ ਐਸੋਸੀਏਸਨ ਪੰਜਾਬ ਜਿੰਦਾਬਾਦ।
ਜਿੰਦਾਬਾਦ,
ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੈਡੀਕਲ ਪੈ਼੍ਕਟੀਸਨਰਜ ਐਸੋਸੀਏਸਨ ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੈਡੀਕਲ ਪੈ਼੍ਕਟੀਸਨਰਜ ਐਸੋਸੀਏਸਨ ਪੰਜਾਬ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਭਗਵੰਤ ਸਿੰਘ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਸਿੰਘ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਸਿੰਘ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
Accessibility.
Punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਐਮਪੀਏਪੀ ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਐਮਪੀਏਪੀ ਜਿੰਦਾਬਾਦ, ਐਮਪੀ
ਐਮਪੀ ਜਿੰਦਾਬਾਦ, ਜਿੰਦਾਬਾਦ।
ਭਗਵੰਤ ਮਾਨ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੜਦੇ ਲੋਕ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਡਾਕਟਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਐਮਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ, ਸਾਰੇ ਪੰਜਾਬ ਦੇ ਵਾਸੀ ਵੀ ਸੁਣਦੇ ਆ। ਜਦੋਂ ਅੱਤਵਾਦ ਦਾ ਦੌਰ ਸੀ, ਸਰਕਾਰੀ ਡਾਕਟਰ ਸ਼ਾਇਦ ਦੁੱਖ ਨਾਲ ਕਹਿਣਾ ਪੈਂਦਾ ਹੈ, ਕਰੋਨਾ ਦੇ ਚੱਕਰ ਵਿੱਚ ਕਿਸੇ ਵੀ ਸਰਕਾਰੀ ਡਾਕਟਰ ਨੇ ਕਿਸੇ ਮਰੀਜ਼ ਦੀ ਬਾਂਹ ਨਹੀਂ ਫੜੀ। ਲੋਕਾਂ ਦੇ ਨਾਲ, ਜਿਨ੍ਹਾਂ ਦੀਆਂ ਵੋਟਾਂ ਨਾਲ ਤੁਸੀਂ ਸੱਤਾ ਲਿਆਉਂਦੇ ਹੋ, ਦੁੱਖ ਹੁੰਦਾ ਹੈ, ਜ਼ਬਾਨ ਕਰਕੇ ਵਿਸ਼ਵਾਸ ਪਾ ਕੇ ਵਿਸ਼ਵਾਸਘਾਤ ਕਰ ਜਾਂਦੇ ਆ। ਇਸ ਕਰਕੇ ਅੱਜ ਅਸੀਂ ਐਲਾਨ ਕਰਦੇ ਜ਼ਿਲ੍ਹਾ ਗੁਰਦਾਸਪੁਰ 'ਚ ਅਸੀਂ ਆਪ ਦੇ ਬੰਦੇ ਦੀ ਡਟ ਕੇ ਵਿਰੋਧਤਾ ਕਰਾਂਗੇ।
ਵਾਅਦਿਆਂ ਦੇ ਭਗੌੜੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਾਡਾ ਹੱਕ ਸਾਡਾ ਹੱਕ ਲੜਦੇ ਲੋਕ, ਲੜਦੇ ਲੋਕ ਸਾਡਾ ਏਕਾ ਐਮਪੀਏਪੀ ਐਮਪੀਏਪੀ ਮੈਡੀਕਲ ਪੈ਼੍ਕਟੀਸਨਰਜ ਐਸੋਸੀਏਸਨ ਪੰਜਾਬ ਜਿੰਦਾਬਾਦ!
ਇੱਥੇ ਰੱਖ। ਇੱਥੇ ਰੱਖ। ਜਿੰਦਾਬਾਦ! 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 ਜਿੰਦਾਬਾਦ, ਜਿੰਦਾਬਾਦ!
ਮੈਡੀਕਲ ਪੈ਼੍ਕਟੀਸ਼ਨਰ ਪੰਜਾਬ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਇਹ ਵਾਅਦੇ ਤੋਂ ਭੱਜੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਆਮ ਆਦਮੀ ਪਾਰਟੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਇਹ ਵਾਅਦੇ ਤੋਂ ਮੁੱਕਰੀ ਸਰਕਾਰ ਹਾਏ ਹਾਏ!
ਹਾਏ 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 ਹਾਏ!
ਆਮ ਆਦਮੀ ਪਾਰਟੀ। ਮੈਡੀਕਲ ਪੈ਼੍ਕਟੀਸਨਰਜ ਪੰਜਾਬ 295 ਜਿੰਦਾਬਾਦ!
ਜਿੰਦਾਬਾਦ!
ਮੁੱਖ ਮੰਤਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਹਾਏ ਹਾਏ!
ਮੁੱਖ ਮੰਤਰੀ ਪੰਜਾਬ ਮੁਰਦਾਬਾਦ!
ਮੁਰਦਾਬਾਦ!
ਕਰਨ ਵਾਲੀ ਸਰਕਾਰ ਹਾਏ ਹਾਏ!
ਹਾਏ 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 ਹਾਏ!
ਮੁੱਖ ਮੰਤਰੀ ਪੰਜਾਬ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਭਗਵੰਤ ਮਾਨ ਸਰਕਾਰ ਹਾਏ ਹਾਏ!
ਐਮਪੀ ਜਿੰਦਾਬਾਦ! ਐਮਪੀਏਪੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਸਿਹਤ ਮੰਤਰੀ ਬਲਬੀਰ ਸਿੰਘ ਸਿੱਧੂ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਿਹਤ ਮੰਤਰੀ ਬਲਬੀਰ ਸਿੰਘ ਸਿੱਧੂ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਾਡੇ ਹੱਕ ਸਾਡੇ ਹੱਕ ਇੱਥੇ ਰੱਖ।
ਲੰਗਰ ਲਾ ਦਿਓ ਕਹਿਣੂ।
ਅੱਜ ਮੈਡੀਕਲ ਪ੍ਰੈਕਟੀਸ਼ਨਰ
ਦੇ ਵਿੱਚ ਧਰਨਾ ਲਾਇਆ, ਕਿਸ ਸੰਬੰਧ ਵਿੱਚ ਲਾਇਆ ਜੀ?
ਅਸੀਂ ਜਿਹੜਾ ਧਰਨਾ ਲਾਇਆ, ਉਹ ਮੈਡੀਕਲ ਪੈ਼੍ਕਟੀਸਨਰਜ ਐਸੋਸੀਏਸਨ ਪੰਜਾਬ ਵੱਲੋਂ ਧਰਨਾ ਲਾਇਆ। ਪੰਜਾਬ ਦੇ ਚੇਅਰਮੈਨ ਹੋਣ ਦੇ ਨਾਤੇ ਜਿਹੜਾ ਹੈ ਅਸੀਂ ਇੱਥੇ ਹਾਜ਼ਰੀ ਲਾਈ ਆ। ਮੇਰਾ ਨਾਮ ਡਾਕਟਰ ਰਮੇਸ਼ ਕੁਮਾਰ ਬਾਲੀ ਆ ਤੇ ਇਹ ਧਰਨਾ ਅਸੀਂ ਇਸ ਕਰਕੇ ਲਾਇਆ ਕਿ ਜਿਹੜੀ ਮਾਨ ਸਰਕਾਰ ਹੈ, ਇਹਨੂੰ ਅਸੀਂ ਬਹੁਤ ਵਾਰ ਮਿਲ ਚੁੱਕੇ ਹਾਂ, ਹੈਲਥ ਮਿਨਿਸਟਰ ਨੂੰ ਮਿਲ ਚੁੱਕੇ ਹਾਂ ਦੋ ਤਿੰਨ ਵਾਰ, ਔਰ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਤੁਹਾਡੀ ਜਿਹੜੀ ਟ੍ਰੇਨਿੰਗ ਸਟਾਰਟ ਕੀਤੀ ਜਾਊਗੀ। ਸੂਬਾ ਕਮੇਟੀ ਦੇ ਵਿੱਚ ਅਸੀਂ ਉਹਨਾਂ ਨੂੰ ਜਿਹੜੇ ਆ ਉਹ ਮੱਧ ਪ੍ਰਦੇਸ਼ ਤੋਂ ਔਰ ਜਿਹੜੇ ਬਿਹਾਰ ਤੇ ਜਿਹੜੇ ਡਾਕੂਮੈਂਟਸ ਉਹ ਦਿੱਤੇ, ਕਿਉਂਕਿ ਬਿਹਾਰ ਤੇ ਮੱਧ ਪ੍ਰਦੇਸ਼ ਦੇ ਵਿੱਚ ਟ੍ਰੇਨਿੰਗ ਸਟਾਰਟ ਕੀਤੀ ਗਈ ਆ। ਅਸੀਂ ਟ੍ਰੇਨਿੰਗ ਦੀ ਮੰਗ ਕਰਦੇ ਹਾਂ ਔਰ ਇਸ ਕਰਕੇ ਜਿਹੜਾ ਉੱਥੇ ਦਾ ਐਕਟ ਹੈ ਉਹ ਵੀ ਲਿਆ ਕੇ ਦਿੱਤਾ ਸੀ ਹੈਲਥ ਮਿਨਿਸਟਰ ਨੂੰ। ਉਹਨਾਂ ਨੂੰ ਕਿਹਾ ਵੀ ਤੁਸੀਂ ਸਾਡੀ ਜਿਹੜੀ ਇਹ ਮੰਗ ਹੈ ਉਹ ਪੂਰੀ ਕਰੋ, ਟ੍ਰੇਨਿੰਗ ਸਟਾਰਟ ਕਰੋ। ਉਹਨਾਂ ਨੇ ਭਰੋਸਾ ਦਿੱਤਾ ਸੀ ਕਿ ਤੁਹਾਡੀ ਜਿਹੜੀ ਟ੍ਰੇਨਿੰਗ ਸਟਾਰਟ ਕੀਤੀ ਜਾਊਗੀ। ਜਦੋਂ ਉਹਨੇ ਟ੍ਰੇਨਿੰਗ ਨਹੀਂ ਸਟਾਰਟ ਕੀਤੀ, ਅਸੀਂ ਫਿਰ ਵੀ 20 ਅਗਸਤ ਨੂੰ ਵੀ ਫਿਰ ਮਿਲੇ ਹਾਂ ਤੇ ਹੈਲਥ ਮਿਨਿਸਟਰ ਸਾਹਿਬ ਨੂੰ। ਜਦੋਂ ਟ੍ਰੇਨਿੰਗ ਨਹੀਂ ਉਹਨਾਂ ਨੇ ਸਟਾਰਟ ਕੀਤੀ ਤਾਂ ਅਸੀਂ ਫਿਰ ਇਹ ਸੋਚਿਆ ਕਿ ਸਾਨੂੰ ਇੱਕ ਸਟਰਗਲ ਕਰਨੀ ਚਾਹੀਦੀ ਹੈ। ਤਾਂ ਇਹ ਸੂਬਾ ਕਮੇਟੀ ਵੱਲੋਂ ਜਿਹੜੀ ਆ ਇਹ ਸਟਰਗਲ ਲਿਖੀ ਗਈ ਆ ਕਿ ਜਿੰਨੇ ਵੀ ਇਲਾਕੇ ਨੇ, ਚਾਰ ਇਲਾਕੇ ਨੇ, ਚੌਹਾਂ ਇਲਾਕਿਆਂ 'ਚ ਜਿਹੜੀ ਜਿਮਨੀ ਚੋਣਾਂ ਹੋ ਰਹੀਆਂ ਨੇ, ਚੌਹਾਂ ਇਲਾਕਿਆਂ 'ਚ ਅਸੀਂ ਪ੍ਰੋਟੈਸਟ ਜਿਹੜਾ ਕਰਾਂਗੇ ਔਰ ਮੰਗ ਕਰਾਂਗੇ ਕਿ ਸਾਡੀ ਜਿਹੜੀਆਂ ਮੰਗਾਂ ਨੇ, ਮੰਗ ਪੱਤਰ ਅਸੀਂ ਕੱਲ੍ਹ ਦਿੱਤਾ ਆ ਹੁਸ਼ਿਆਰਪੁਰ ਜਾ ਕੇ ਚੱਬੇਵਾਲ, ਤੇ ਉਹ ਮੰਗਾਂ ਮੰਨੀਆਂ ਜਾਣ ਤੇ ਤਾਂ ਜਿਹੜਾ ਸਟਰਗਲ ਹੈ ਉਹਦੇ ਲਈ ਅਸੀਂ ਜਿਹੜੀ ਅੱਗੇ ਹੋਰ ਵਧਾ ਰਹੇ ਹਾਂ। ਜਦ ਤੱਕ ਮੰਨੀਆਂ ਨਹੀਂ ਜਾਂਦੀਆਂ, ਅਸੀਂ ਜਿਹੜੀ ਸਟਰਗਲ ਕਰਾਂਗੇ।
ਪਰ ਇੰਨਾ ਸਮਾਂ ਬਾਵਜੂਦ ਜਦੋਂ ਉਹਨਾਂ ਵਿਧਾਨ ਸਭਾ ਸੈਸ਼ਨ ਦੇ ਵਿੱਚ ਜਵਾਬ ਦਿੱਤਾ ਕਿ ਅਸੀਂ ਪਟਿਆਲਾ ਰੈਲੀ ਵੀ ਵੱਡੀ ਕਰਕੇ ਆਏ ਆ ਔਰ ਬਕਾਇਦਾ ਤੌਰ ਦੇ ਉੱਪਰ ਅੱਜ ਵੀ ਅਸੀਂ ਵਿਧਾਨ ਸਭਾ ਜਿਹੜੇ ਹੁਣ ਜਿਮਨੀ ਚੋਣਾਂ ਨੇ, ਉਹਨਾਂ 'ਚ ਆਪ ਦੇ ਉਮੀਦਵਾਰ ਵਿਰੋਧ ਕਰਦੇ ਆ। ਇਹ ਵਿਰੋਧ ਤਦ ਤੱਕ ਜਾਰੀ ਆ ਜਦ ਤੱਕ ਪੰਜਾਬ ਦੀ ਜਿਹੜੀ ਇੱਥੋਂ ਦੀ ਸਰਕਾਰ ਆ, ਸਾਡੇ ਨਾਲ ਬਹਿ ਕੇ ਕੋਈ ਸਾਡਾ ਮਸਲਾ ਹੱਲ ਨਹੀਂ ਕਰਦੀ ਜਾਂ ਸਾਨੂੰ ਮਤਲਬ ਇਸ ਤਰੀਕੇ ਦੇ ਨਾਲ ਐਡਜਸਟ ਨਹੀਂ ਕਰਦੀ ਕਿ ਅਸੀਂ ਪੰਜਾਬ ਦੇ ਵਿੱਚ ਲੀਗਲ ਤੌਰ ਦੇ ਉੱਪਰ ਕੰਮ ਕਰਨ ਦਾ ਜਿਹੜਾ ਅਧਿਕਾਰ ਮੰਗਦਾ ਸਾਨੂੰ ਦਿੱਤਾ ਜਾਵੇ। ਤੇ ਅੱਜ ਅਸੀਂ ਡੇਰਾ ਬਾਬਾ ਨਾਨਕ ਦੇ ਵਿੱਚ ਬੈਠੇ ਆ। ਇਸ ਤੋਂ ਬਾਅਦ ਅਸੀਂ ਬਰਨਾਲੇ ਕਰਨਾ 14 ਤਰੀਕ ਨੂੰ ਤੇ 17 ਤਰੀਕ ਨੂੰ ਅਸੀਂ ਕਰਨਾ ਗਿੱਦੜਬਾਹੇ। ਸਰਕਾਰ ਨੂੰ ਦੱਸ ਦਿੰਦੇ ਆ ਕਿ ਇਹ ਤਾਂ ਇੱਕ ਜਿਮਨੀ ਚੋਣਾਂ ਸੀ, ਉਹਨਾਂ ਦਾ ਅਸੀਂ ਘਿਰਾਓ ਕੀਤਾ ਇਹ ਗੱਲਾਂ ਦਾ ਕਿ ਅਸੀਂ ਤੁਹਾਡਾ ਜਿਹੜਾ ਵਿਰੋਧ ਕਰਦੇ ਆ। ਅਗਰ ਸਰਕਾਰ ਨੇ ਸਾਡੇ ਨਾਲ ਕੋਈ ਗੱਲਬਾਤ ਨਾ ਕੀਤੀ, ਅਗਰ ਸਰਕਾਰ ਨੇ ਸਾਡਾ ਉਹੀ ਟਾਲ ਮਟੋਲ ਨੀਤੀ ਰੱਖੀ ਆ, ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਤੋਂ ਵੀ ਬਹੁਤ ਜ਼ਿਆਦਾ ਹੋਰ ਤਿੱਖਾ ਸੰਘਰਸ਼ ਕਰਾਂਗੇ ਔਰ ਸਰਕਾਰ ਨੂੰ ਦੱਸ ਦੇਵਾਂਗੇ ਕਿ ਇਹਨਾਂ ਦੇ ਜਿਹੜੇ ਐਮਐਲਏ ਜਿਹੜੇ ਕਹਿੰਦੇ ਅਸੀਂ ਆਮ ਆਦਮੀ ਆ, ਉਹ ਖਾਸ ਕਿਵੇਂ ਨੇ, ਜਿੱਥੇ ਲੋਕਾਂ ਦੇ ਇਹਨਾਂ ਨਾਲ ਵਾਅਦੇ ਕੀਤੇ, ਉਹੀ ਸਾਡੇ ਨਾਲ ਵਾਅਦੇ ਕੀਤੇ, ਪਰ ਅੱਜ ਉਹ ਵਾਅਦਿਆਂ ਨੂੰ ਇੰਨਾ ਸਮਾਂ ਲੰਘ ਜਾਣ ਦੇ ਬਾਵਜੂਦ ਵੀ ਬੂਰ ਨਹੀਂ ਪਿਆ। ਸੋ ਮੈਂ ਇੱਕ ਵਾਰੀ ਫੇਰ ਤੁਹਾਡੀ ਪ੍ਰੈਸ ਦਾ ਬੜਾ ਧੰਨਵਾਦ ਕਰਦਾ ਕਿ ਸਾਡੀ ਗੱਲ ਤੁਸੀਂ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣੀ ਆ ਤੇ ਨਾਲ ਦੀ ਨਾਲ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਕਿ ਜੇ ਅਸੀਂ ਡੇਰਾ ਬਾਬਾ ਨਾਨਕ ਬਾਰਡਰ ਏਰੀਏ 'ਚ ਆ ਸਕਦੇ ਆ ਤੇ ਆਉਣ ਵਾਲੇ ਸਮੇਂ 'ਚ ਅਸੀਂ ਪਿੰਡਾਂ ਦੇ ਵਿੱਚ ਇਹਨਾਂ ਦੇ ਖਿਲਾਫ ਹੋਰ ਤਿੱਖੇ ਰੋਸ ਮੁਜ਼ਾਹਰੇ ਕਰਾਂਗੇ, ਕਾਲੇ ਝੰਡਿਆਂ ਲੈ ਕੇ ਇਹਨਾਂ ਦਾ ਵਿਰੋਧ ਕਰਾਂਗੇ। ਧੰਨਵਾਦ।
ਮੈਂ doctor Kuldeep Singh Pannu, district chairman, Punjab association 295। ਅਸੀਂ ਅੱਜ ਆਪਣੇ ਡੇਰਾ ਬਾਬਾ ਨਾਨਕ ਵਿੱਚ ਰੈਲੀ ਕੀਤੀ ਹੈ। ਅਸੀਂ ਇਹ ਰੈਲੀ ਜਿਹੜੀ ਆ ਪੰਜਾਬ ਸਰਕਾਰ ਦੇ ਖਿਲਾਫ ਹੈ ਸਾਡੀ, ਭਗਵੰਤ ਮਾਨ ਦੇ ਜਿਹੜਾ ਦਾ ਐਮਐਲਏ ਖਲੋਤਾ, ਅਸੀਂ ਉਹਦੇ ਖਿਲਾਫ ਰੈਲੀ ਕੀਤੀ ਹੈ। ਅਸੀਂ ਆਪਣੀਆਂ ਮੰਗਾਂ ਲਈ ਤਤਪਰ ਤਿਆਰ ਹਾਂ। ਜੇਕਰ ਇਹ ਸਾਡੀਆਂ ਮੰਗਾਂ ਨਹੀਂ ਮੰਨਦੇ, ਅਸੀਂ ਸੰਘਰਸ਼ ਨੂੰ ਹੋਰ ਵੀ ਤਿੱਖਾ ਕਰਾਂਗੇ। ਬਾਕੀ ਸਾਡੀ 1963 ਤੋਂ ਪਈ ਜਿਹੜੀ ਰਜਿਸਟ੍ਰੇਸ਼ਨ ਬੰਦ ਕੀਤੀ ਹੋਈ ਹੈ ਨਾ ਸਾਡੀ, ਅਸੀਂ ਬਾਰ-ਬਾਰ ਇਹੋ ਹੀ ਕਹਿੰਦੇ ਆਏ ਆ ਵੀ ਸਾਡੀ ਰਜਿਸਟ੍ਰੇਸ਼ਨ ਜਿਹੜੀ ਉਹ ਖੋਲ੍ਹੀ ਜਾਵੇ ਤੇ ਅਸੀਂ ਜਿਹੜਾ ਵਾ ਸਾਨੂੰ ਕਲੀਨਿਕਾਂ ਤੇ ਬਹਿਣ ਦਾ ਅਧਿਕਾਰ ਦਿੱਤਾ ਜਾਵੇ, ਸਾਡੇ ਡਾਕਟਰਾਂ ਨੂੰ ਬਿਨਾਂ ਡਰ ਭੌ ਤੋਂ ਆਪਣੀ ਪ੍ਰੈਕਟਿਸ ਕਰ ਸਕਣ। ਬਾਕੀ ਸਰਕਾਰ ਸਾਡੇ ਤੇ ਦਬਾਅ ਪਾਉਂਦੀ, ਅਸੀਂ ਦਬਾਅ ਝੱਲਣ ਵਾਲੇ ਨਹੀਂ। ਇਹ ਜਿੱਥੇ ਵੀ ਮੋਰਚਾ ਲਾ ਲੈਂਦੇ, ਸਿੰਘ ਫਤਿਹ ਕਰਕੇ ਮੁੜਦੇ ਆ। ਇਹ ਸਿੰਘਾਂ ਨੇ ਮੋਰਚਾ ਅਜੇ ਤੱਕ ਵਿੱਚ ਨਹੀਂ ਛੱਡਿਆ, ਫਤਿਹ ਕਰਕੇ ਆਏ ਜਿੱਥੇ ਵੀ।
Very good.
ਠੀਕ ਹੈ ਜੀ। ਤੇ ਅਸੀਂ ਫਿਰ ਦੁਬਾਰਾ ਬੇਨਤੀ ਕਰਦੇ ਹਾਂ ਭਗਵੰਤ ਮਾਨ ਸਰਕਾਰ ਨੂੰ, ਕਾਇਮ ਹੋ ਜਾ, ਜਿੰਨਾ ਚਿਰ ਤੂੰ ਸਾਡੀ ਮੰਗ ਨਹੀਂ ਮੰਨਦਾ, ਓਨਾ ਚਿਰ ਇਹ ਧਰਨੇ ਨਹੀਂ ਹਟਣਗੇ। ਇਹ ਧਰਨੇ ਇਦੋਂ ਵੀ ਜ਼ਿਆਦਾ ਲੱਗਣਗੇ, ਇਦੋਂ ਜ਼ਿਆਦਾ ਸੰਘਰਸ਼ ਤੇਜ਼ ਹੋਊਗਾ। ਇੰਨੀਆਂ ਗੱਲਾਂ ਕਰਦਾ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
295 ਐਮਪੀਐਮਪੀ ਵੱਲੋਂ ਅੱਜ ਜਿਹੜਾ ਐਡਾ ਵੱਡਾ ਧਰਨਾ ਲਗਾਇਆ ਗਿਆ, ਜਿਹੜਾ ਇੰਨਾ ਵੱਡਾ ਧਰਨਾ ਲਗਾਇਆ, ਕਿਹੜੀ ਕਿਹੜੀ ਜਗ੍ਹਾ ਤੋਂ ਲੋਕ ਆਏ?
ਇਹ ਸਾਡੇ ਜਿਹੜਾ ਅੱਜ ਧਰਨਾ ਲੱਗਾ ਜੀ, ਇਹ ਸਾਡੇ ਨਵਾਂ ਸ਼ਹਿਰ ਤੋਂ ਵੀ ਆਏ ਜੀ, ਮੋਹਾਲੀ ਜ਼ਿਲ੍ਹੇ ਤੋਂ ਵੀ ਆਏ ਆ ਜੀ, ਅੰਮ੍ਰਿਤਸਰ ਸਾਹਿਬ ਤੋਂ ਵੀ ਆਏ ਆ ਤੇ ਸਾਡੇ ਬਾਬਾ ਬਕਾਲਾ ਸਾਹਿਬ ਤੋਂ ਵੀ ਆਏ ਆ, ਤਰਨਤਾਰਨ ਸਾਹਿਬ ਤੋਂ ਵੀ ਆਏ ਆ ਜੀ। ਇਹ ਕਾਫੀ ਸਟਰੋਂਗ ਧਰਨਾ ਹੈ। ਇਸ ਧਰਨੇ ਦਾ ਸਰਕਾਰ ਨੂੰ ਪੂਰੀ ਠੱਲ ਪਵੇਗੀ, ਨਾ ਪਊਗੀ ਤੇ ਹੋਰ ਪਾ ਦਾਂਗੇ। ਵਾਹਿਗੁਰੂ ਜੀ ਕਾ ਖਾਲਸਾ।